ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ iphone sixteen ਜਿਹੜਾ ਕਿ ਨਵਾਂ ਸਤੰਬਰ ਦੇ ਵਿੱਚ ਲਾਂਚ ਹੋਣਾ, ਉਸ ਦੇ ਕੁਝ ਲੀਕਸ ਵਗੈਰਾ ਹਨਾ ਤੇ ਮਾਰਕੀਟ 'ਚ ਚੱਲ ਰਹੇ ਨੇ, ਤਾਂ ਆਪਾਂ ਉਹਨਾਂ ਨੂੰ ਕਲੀਅਰ ਕਰਾਂਗੇ ਵੀ ਕੀ ਉਹ ਸੱਚ ਹੋ ਸਕਦੇ ਨੇ ਜਾਂ ਨਹੀਂ। ਸਭ ਤੋਂ ਪਹਿਲਾਂ ਗੱਲ ਇਹੀ ਆ, ਇਸ ਤਰ੍ਹਾਂ ਦਾ ਹਨਾ, ਜਿੱਦਾਂ iPhone twelve ਦਾ ਡਿਜ਼ਾਈਨ ਆ ਹਨਾ, ਇਹ ਇਸ ਤਰ੍ਹਾਂ ਜਿਹੜਾ ਡਿਜ਼ਾਈਨ ਆਊਗਾ। ਤੇ ਇੱਕ ਦੋ ਲੀਕ ਹੋਰ ਨੇ ਹਨਾ, ਤੇ ਉਹਨਾਂ ਬਾਰੇ ਵੀ ਗੱਲ ਕਰਾਂਗੇ। ਤੇ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਲੀਕ ਦੀ ਆਪਾਂ ਹਨਾ, ਇਹ ਕਲੀਅਰ ਨਹੀਂ ਹੁੰਦਾ ਕਿ ਇਹੀ ਚੀਜ਼ ਜਿਹੜੀ ਕਿ ਲੀਕ ਹੋ ਰਿਹਾ ਨਾ, ਇਹੀ ਚੀਜ਼ ਸਹੀ ਆਉਣੀ ਆ ਜਾਂ ਨਹੀਂ ਆਉਣੀ। ਤੇ ਕੁਛ ਕੁ ਬੰਦੇ ਜਿਹੜੇ ਮੰਨੇ ਜਾਂਦੇ ਆ ਨਾ ਆਪਣਾ, ਜਿਹੜੇ ਫੋਰਨ ਦੇ ਬੈਠੇ ਆ ਨਾ, ਉਹਨਾਂ ਦਾ ਲੀਕਸ ਸਹੀ ਮੰਨੇ ਜਾਂਦੇ ਆ। ਬਟ ਇਹ ਕਹਿ ਲਓ ਕੁਛ ਤੱਤਾਂ ਦੇ ਆਧਾਰ 'ਤੇ ਸਹੀ ਵੀ ਹੋ ਜਾਂਦੇ ਨੇ, ਕਈ ਵਾਰ ਗਲਤ ਵੀ ਹੋ ਜਾਂਦੇ ਨੇ ਹੈ ਨਾ। ਅਤੇ ਇਹ ਜਿਹੜੇ ਲੀਕਸ ਵਗੈਰਾ ਇਹ ਕਲੀਅਰ ਸਤੰਬਰ 'ਚ ਜਾ ਕੇ ਜਦੋਂ ਲਾਂਚ ਹੁੰਦਾ ਫੋਨ, ਉਦੋਂ ਹੀ ਕਲੀਅਰ ਹੁੰਦੇ ਨੇ। ਉਸ ਤੋਂ ਪਹਿਲਾਂ ਕੁਛ ਵੀ ਕਲੀਅਰ ਨਹੀਂ ਹੁੰਦਾ, ਇਹ ਸਿਰਫ ਲੀਕ ਹੁੰਦੇ ਨੇ। ਇਹਨਾਂ ਨੂੰ ਸੱਚ ਨਾ ਮੰਨਿਆ ਕਰੋ ਹੈ ਨਾ। ਹੋ ਸਕਦਾ ਡਿਜ਼ਾਇਨ ਚੇਂਜ ਹੋ ਜੇ, ਇਸ ਤਰ੍ਹਾਂ ਦਾ ਨਾ ਆਵੇ, ਜਾਂ ਬੋਡੀ ਵਗੈਰਾ ਕੁਛ ਵੀ ਚੇਂਜਸ ਹੋ ਸਕਦੇ ਨੇ ਹੈ ਨਾ, ਅਤੇ ਇਹ ਸੱਚ ਨਹੀਂ ਹੁੰਦੇ। ਅਤੇ ਕੰਪਨੀ ਵੱਲੋਂ ਹਾਈਪ ਕਹਿ ਲਓ, ਕਈ ਵਾਰ ਹਾਈਪ ਕ੍ਰੀਏਟ ਕਰਨ ਦੇ ਵਾਸਤੇ ਵੀ ਇਹ ਚੀਜ਼ਾਂ ਬਣਾਈ ਜਾਂਦੀਆਂ ਨੇ, ਕਿਉਂਕਿ ਕਾਫੀ ਸਾਰੇ ਮਹੀਨੇ ਪਹਿਲਾਂ ਇਹ ਚੀਜ਼ਾਂ ਦੀ ਗੱਲ ਹੋਣ ਲੱਗ ਜਾਂਦੀ ਹੈ ਕਿ ਆਈਫੋਨ ਦਾ ਨਵਾਂ ਮਾਡਲ ਆਉਣਾ ਹੈ ਨਾ, ਤਾਂ ਹਾਈਪ ਲੋਕਾਂ 'ਚ ਬਣ ਜਾਂਦੀ ਹੈ। ਜਿਹੜੇ ਪੁਰਾਣੇ ਮਾਡਲ ਨੇ ਹੈ ਨਾ, ਉਹ ਸੋਚਦੇ ਨੇ ਵੀ ਅੱਗੇ ਆਪਾਂ ਫਿਰ ਨਵਾਂ ਮਾਡਲ ਲਵਾਂਗੇ, ਜਾਂ ਕੋਈ ਵੀ ਬੰਦਾ ਨਾ ਜਿਹੜਾ iPhone ਬਾਰਾਂ ਤੇਰਾਂ ਚਲਾ ਰਿਹਾ, ਉਹ ਵੀ ਸੋਚਦਾ ਵੀ iPhone sixteen ਹੀ ਲੈ ਲਾਂਗੇ ਹੈ ਨਾ। ਅਤੇ ਉਸ ਤੋਂ ਬਾਅਦ ਜਿਹੜੇ ਲੋ ਮਾਡਲ ਹੁੰਦੇ ਨੇ, ਉਹ ਸੋਚਦੇ ਨੇ ਵੀ ਇਹ ਸਸਤੇ ਹੋ ਜਾਣਗੇ ਅਤੇ ਨੈਕਸਟ ਮਾਡਲ ਵੀ। ਇਹ ਇਸ ਤਰ੍ਹਾਂ ਹਾਈਪ ਵੀ ਬਣਾਈ ਜਾਂਦੇ ਆ। ਬਾਕੀ ਐਪਲ ਕੰਪਨੀ ਕਾਫੀ ਸਟ੍ਰਿਕਟ ਆ ਇਹ ਲੀਕਸ ਦੇ ਮਾਮਲੇ 'ਚ। ਬਹੁਤ ਘੱਟ ਜਿਹੜੀਆਂ ਗੱਲਾਂ ਨੇ ਕੰਪਨੀ ਦੀਆਂ ਉਹ ਲੀਕ ਹੁੰਦੀਆਂ ਨੇ, ਕਿਉਂਕਿ ਬਹੁਤ ਵੱਡੀ ਕੰਪਨੀ ਆ, ਟ੍ਰਿਲੀਅਨ ਤੱਕ ਗਈ ਹੋਈ ਆ ਕੰਪਨੀ, ਤਾਂ ਉਹਨਾਂ ਦੀਆਂ ਇਹ ਚੀਜ਼ਾਂ ਲੀਕ ਹੋਣੀਆਂ ਬਹੁਤ ਉਹ ਆ, ਮਤਲਬ ਕਿ ਘੱਟ ਦੇ ਚਾਂਸਸ, ਬਟ ਹੋ ਜਾਂਦੀਆਂ ਥੋੜ੍ਹੀ ਬਹੁਤੀ, ਬਟ ਇਹ ਸੌ ਪਰਸੈਂਟ ਕਲੀਅਰ ਨਹੀਂ ਹੁੰਦਾ। ਕਈ ਵਾਰ ਇਹਨਾਂ 'ਤੇ ਯਕੀਨ ਨਾ ਕਰਿਆ ਕਰੋ ਪੱਕਾ ਹੀ ਕਿ ਇਹੀ ਚੀਜ਼ ਆਉਣੀ ਆ ਹੈ ਨਾ। ਅਤੇ ਐਪਲ ਆਪਾਂ ਨੂੰ ਪਤਾ, ਕਦੇ ਵੀ ਤੁਸੀਂ ਅਨਾਉਂਸਮੈਂਟ 'ਚ ਦੇਖੋ ਜਿਹੜਾ ਸਤੰਬਰ 'ਚ ਵੀ ਲਾਂਚ ਹੋਣਾ ਫੋਨ, ਉਹਦੀ ਬੈਟਰੀ ਕਦੇ ਵੀ ਡਿਕਲੇਅਰ ਨਹੀਂ ਕਰੂਗਾ ਕਿ ਇੰਨੇ ਹਜ਼ਾਰ ਐਮ ਐਚ ਆ। ਅਤੇ ਉਸ ਤੋਂ ਬਾਅਦ ਜਿਹੜੇ ਵੀ ਮਤਲਬ YouTube 'ਤੇ ਟੀਅਰ ਡਾਊਨ ਵਗੈਰਾ ਕਰਦੇ ਨੇ ਫੋਨ ਵਗੈਰਾ ਨਾ, ਆਈਫੋਨ ਆ ਮੰਨ ਚਲੋ, ਇਹ ਟੀਅਰ ਡਾਊਨ ਕਰਨਾ ਹੁੰਦਾ, ਟੀਅਰ ਡਾਊਨ ਦਾ ਮਤਲਬ ਸਾਰਾ ਖੋਲ੍ਹ ਕੇ ਨਾ ਚੈੱਕ ਕਰਦੇ ਨੇ ਵੀ ਕੀ ਕੀ ਚੀਜ਼ਾਂ ਇਹ 'ਚ ਪਾਈਆਂ ਗਈਆਂ ਨੇ, ਪ੍ਰੋਸੈਸਰ ਵਗੈਰਾ ਹੈ ਨਾ, ਅਤੇ ਕੀ ਚੀਜ਼ ਪਾਈ ਗਈ ਆ। ਅਤੇ ਉਸ ਤੋਂ ਬਾਅਦ ਫਿਰ ਹੀ ਪਤਾ ਲੱਗਦਾ ਬੈਟਰੀ ਦੀ ਐਮ ਐਚ ਵਗੈਰਾ ਹੈ ਨਾ, ਪ੍ਰੋਸੈਸਰ ਕਿਹੜਾ ਹੈ ਨਾ। ਉਸ ਤੋਂ ਪਹਿਲਾਂ ਕੰਪਨੀ ਜਿਹੜੀ ਬੈਟਰੀ ਦੀ ਐਮ ਐਚ ਵਗੈਰਾ ਉਹ ਨਹੀਂ ਕਲੀਅਰ ਕਰਦੀ।
ਜਿਹੜੀ ਕਿ ਇਵੈਂਟ ਹੁੰਦਾ ਉਹਨਾਂ ਦਾ ਸਤੰਬਰ 'ਚ, ਉਹ 'ਚ ਨਹੀਂ ਕਲੀਅਰ। ਸੋ ਇਹਨਾਂ ਜਿਹੜੀਆਂ ਮੇਨ ਗੱਲ ਇਹੀ ਸੀਗੀ, ਰੂਮਰਸ ਹੁੰਦੇ ਨੇ ਜਿਹੜੇ ਕਿ ਲੀਕਸ ਹੁੰਦੇ ਨੇ, ਉਹਨਾਂ 'ਤੇ ਯਕੀਨ ਨਾ ਕਰਿਆ ਕਰੋ ਕਦੇ ਵੀ। ਅਤੇ ਇਹ ਹਜੇ ਕਲੀਅਰ ਨਹੀਂ ਹੁੰਦਾ। ਇਹ ਸਤੰਬਰ 'ਚ ਜਾ ਕੇ ਜਦੋਂ ਫੋਨ ਲਾਂਚ ਕਿਸੇ ਦੇ ਹੱਥ 'ਚ ਆਉਂਦਾ ਨਾ, ਟੀਅਰ ਡਾਊਨ ਵਗੈਰਾ ਹੁੰਦਾ, ਕੋਈ ਦਿਖਾਉਂਦਾ ਖੋਲ੍ਹ ਕੇ ਨਾ, ਫਿਰ ਫਿਰ ਹੀ ਯਕੀਨ ਕਰ ਸਕਦੇ ਹਾਂ ਆਪਾਂ। ਉਸ ਤੋਂ ਪਹਿਲਾਂ ਸਿਰਫ ਹਾਈਪ ਕਹਿ ਲਓ, ਹਾਈਪ ਬਣਾਈ ਜਾਂਦੀ ਹੈ ਜਾਂ ਫੇਕਸ, ਕਿਉਂਕਿ ਜਿਹੜੇ ਜਿਹੜੇ ਲੀਕਰ ਨੇ ਹੈ ਨਾ, ਲੀਕ ਕਰਦੇ ਨੇ, ਕੁਛ ਵੀ ਬਣਾਉਂਦੇ ਨੇ ਹੈ ਨਾ, ਕੰਸੈਪਟ ਵੀ ਬਣਦੇ ਨੇ ਇਹ ਚੀਜ਼ਾਂ ਦੇ। ਇਹ ਇੱਕ ਵੱਖਰਾ ਮਤਲਬ ਕਿ ਬਿਜ਼ਨਸ ਵੀ ਇਹ ਕਹਿ ਲਓ ਜਾਂ ਕੰਸੈਪਟ ਬਣਦੇ ਨੇ ਪਹਿਲਾਂ ਹੈ ਨਾ। ਅਤੇ ਇਹ ਚੀਜ਼ ਹੁੰਦੀ ਆ, ਮਤਲਬ ਕਿ ਕਈ ਵਿਊ ਵਾਸਤੇ ਵੀ ਕਹਿ ਲਓ ਕਰ ਸਕਦੇ ਨੇ ਹੈ ਨਾ, ਵੀ ਕੰਸੈਪਟ ਆਈਫੋਨ ਉਹ ਵੀ ਪਰ ਕਲੀਅਰ ਕਰਦੇ ਹੁੰਦੇ ਨੇ, ਆਪਾਂ ਵਿਊ ਵਾਸਤੇ ਵੀ ਨਹੀਂ ਕਹਿ ਸਕਦੇ ਉਹ ਚੀਜ਼। ਅਤੇ ਉਹ ਵੀ ਕਲੀਅਰ ਕਰਦੇ ਨੇ ਕਿ ਇਹ ਸਿਰਫ ਲੀਕ ਆ, ਰੂਮਰਸ ਨੇ ਹੈ ਨਾ, ਇਹਨਾਂ 'ਤੇ ਯਕੀਨ ਨਾ ਕਰਿਓ। ਸੋ ਇਹ ਇੰਸਟਾਗ੍ਰਾਮ 'ਤੇ ਕਾਫੀ ਵੀਡੀਓਜ਼ ਉਹ ਆ ਜਾਂਦੀਆਂ ਨੇ ਹੈ ਨਾ। ਸੋ ਇੱਕ ਵੀਡੀਓ 'ਚ ਤੀਹ ਸਕਿੰਟ ਦੀ ਜਾਂ ਜਾਂ ਸੱਠ ਸਕਿੰਟ ਦੀ ਇੱਕ ਨਹੀਂ ਕਲੀਅਰ ਹੋ ਸਕਦਾ ਸਾਰੀ ਚੀਜ਼ ਹੈ ਨਾ, ਸੱਚ ਨਹੀਂ ਦੱਸੀ ਜਾ ਜਾ ਸਕਦੀ। ਅਤੇ ਇਹ ਚੀਜ਼ਾਂ 'ਤੇ ਯਕੀਨ ਘੱਟ ਕਰਿਆ ਕਰੋ ਅਤੇ ਬਾਅਦ 'ਚ ਹੀ ਪਤਾ ਲੱਗਦਾ ਜਿਹੜਾ ਕਿ ਫਾਈਨਲੀ ਹੱਥ 'ਚ ਫੋਨ ਆਉਂਦਾ, ਉਸ ਤੋਂ ਬਾਅਦ ਹੀ ਆਪਾਂ ਨੂੰ ਪਤਾ ਲੱਗਦਾ ਕਿ ਫੋਨ ਦੇ ਵਿੱਚ ਕੀ ਕੀ ਹੈ। ਧੰਨਵਾਦ ਜੀ।